ਹਾਂਜੀ ਬਾਈ ਜੀ, ਦੇਖੋ ਬਾਈ ਜੀ, ਮਲੇਰਕੋਟਲਾ ਸ਼ਹਿਰ। ਅਸੀਂ ਚੱਲੇ ਅੱਜ ਸਬਜ਼ੀ ਮੰਡੀ, ਤੁਹਾਨੂੰ ਦਿਖਾਉਣੇ ਆ ਮਲੇਰਕੋਟਲਾ ਦੀ ਸਬਜ਼ੀ ਮੰਡੀ। ਦੇਖੋ, ਇੱਥੇ ਸਾਰੇ ਫਲ ਸਸਤੇ ਮਿਲਦੇ ਨੇ। ਇਹ ਆ ਗਿਆ ਬਾਈ ਜੀ ਲੁਧਿਆਣਾ ਬਾਈਪਾਸ, ਠੀਕ ਹੈ। ਲੁਧਿਆਣਾ ਬਾਈਪਾਸ ਆ ਗਿਆ ਬਾਈ ਜੀ ਇਹ। ਠੀਕ ਹੈ, ਬਣੇ ਰਹੋ, ਤੁਹਾਨੂੰ ਦਿਖਾਉਣੇ ਆ ਆਪਾਂ ਮਲੇਰਕੋਟਲਾ ਸ਼ਹਿਰ ਪੂਰਾ ਅੱਜ ਵੀਡੀਓ ਦੇ ਵਿੱਚ, ਠੀਕ ਆ। ਆ ਗਿਆ ਜੀ ਗੁਲਜ਼ਾਰ ਹਸਪਤਾਲ, ਠੀਕ ਆ। ਬਾਈਪਾਸ ਤੋਂ ਜਦ ਤੁਸੀਂ ਅੰਦਰ ਜਾਓਗੇ, ਗੁਲਜ਼ਾਰ ਹਸਪਤਾਲ ਆ ਜਾਊਗਾ। ਇੱਥੇ ਭਾਂਡੇ ਭੂੰਡੇ ਮਿਲਦੇ ਨੇ, ਦੇਖੋ ਤੁਸੀਂ। ਆਪਣਾ ਮਾਹੌਲ ਆਪਣਾ ਹੀ ਆ, ਸਹੀ ਗੱਲ ਆ। ਹਾਂ, ਦੇਖੋ ਪਿੱਤਲ ਦੇ ਭਾਂਡੇ ਬਾਈ ਜੀ। ਵਾਹ ਜੀ ਵਾਹ, ਕਿਆ ਬਾਤ ਆ। ਲੱਭਣੀ ਨਹੀਂ ਮੌਜ ਕਹਿੰਦੇ ਪੰਜਾਬ ਵਰਗੀ। ਘੁੰਮ ਕੇ ਮੈਂ ਵੇਖ ਲਈ ਦੁਨੀਆ ਸਾਰੀ ਹੈ। ਇਹ ਆ ਜੀ ਪੰਜਾਬ ਫਿਰ ਹੈ। ਪੈਂਦੀ ਆ ਤੱਕ ਆ ਜਾਂਦੀ ਆ ਭੁੰਡੀ ਜੀ, ਦੇਖੋ ਹੈ। ਇਹ ਕਿੱਥੇ ਮਿਲਦੀਆਂ ਨੇ ਭੁੰਡੀਆਂ ਭਾਂਡੀਆਂ ਬਾਹਰਲੇ ਮੁਲਕਾਂ 'ਚ। ਆਹ ਚੱਲਿਆ ਜੀ ਈ ਰਿਕਸ਼ਾ, ਆਹ ਬੈਟਰੀ ਵਾਲਾ। ਇਹ ਗੱਲਬਾਤ ਹੈਗੀ ਜੀ। ਠੀਕ ਹੈ ਜੀ, ਇੱਥੋਂ ਮਲੇਰਕੋਟਲਾ ਤੋਂ ਬਾਅਦ ਜਿਹੜਾ ਆਹ ਆਊਗਾ ਪੁਲ, ਇਹਦੇ ਥੱਲੇ ਦੀ ਜੇ ਤੁਸੀਂ ਜਾਓਗੇ ਤਾਂ ਤੁਹਾਨੂੰ ਆਊਗਾ ਜਰਗ ਚੌਂਕ, ਠੀਕ ਆ। ਜਿਹੜਾ ਆਹ ਪੁਲ ਬਣਿਆ ਜੀ, ਇਹ ਹੈਗਾ ਜਰਗ ਚੌਂਕ ਵਾਲਾ। ਇੱਥੋਂ ਹੀ ਤੁਸੀਂ ਖੰਨੇ ਨੂੰ ਜਾ ਸਕਦੇ ਹੋ, ਇੱਥੋਂ ਹੀ ਸਿੱਧਾ ਪਟਿਆਲੇ ਨੂੰ ਜਾ ਸਕਦੇ ਹੋ। ਥੱਲੇ ਦੀ ਸਿੱਧਾ ਤਾਹਾਂ ਦੀ ਜਾਓਗੇ ਪਟਿਆਲੇ ਨੂੰ ਜਾ ਸਕਦੇ ਹੋ, ਥੱਲੇ ਦੀ ਖੰਨੇ ਨੂੰ ਜਾ ਸਕਦੇ ਹੋ, ਠੀਕ ਆ। ਗੌਰ ਨਾਲ ਸੁਣ ਲਿਓ, ਥੱਲੇ ਦੀ ਖੰਨੇ ਨੂੰ ਤੇ ਜਰਗ ਚੌਂਕ ਬਾਜ਼ਾਰ ਦੇ ਅੰਦਰ ਨੂੰ, ਮਲੇਰਕੋਟਲਾ ਸ਼ਹਿਰ ਦੇ, ਠੀਕ ਆ। ਗੱਡੀ ਆਪਦੀ ਧਿਆਨ ਨਾਲ ਚਲਾਉਣੀ ਆ ਬਾਈ ਜੀ। ਅੱਗੇ ਆਉਣਾ ਬਾਈ ਜੀ ਗਰੇਵਾਲ ਚੌਂਕ, ਤੁਹਾਨੂੰ ਦਿਖਾਉਂਦੇ ਆ, ਠੀਕ ਆ। ਫੇਰ ਆਉਣਾ ਸਭ ਤੋਂ ਮਸ਼ਹੂਰ ਗੁਰਦੁਆਰਾ ਹਾਅ ਦਾ ਨਾਅਰਾ, ਠੀਕ ਆ, ਕਰਾਉਂਦੇ ਆ ਦਰਸ਼ਨ। ਲਓ ਬਾਈ ਜੀ। ਪੁਲ ਦੀ ਆਰਾਮਦਾਰੀ ਬਹੁਤ ਹੋਈ ਹੈ ਬਾਈ ਜੀ। ਇੱਥੇ ਪਹਿਲਾਂ ਬਹੁਤ ਜਾਮ ਲੱਗਦਾ ਸੀ, ਸਹੀ ਗੱਲ ਆ, ਬਹੁਤ ਜ਼ਿਆਦਾ ਟ੍ਰੈਫਿਕ ਸੀਗੇ ਥੱਲੇ। ਹੁਣ ਮਿੰਟਾਂ ਸਕਿੰਟਾਂ 'ਚ ਅਸੀਂ ਉੱਤੇ ਦੀ ਟੱਪ ਜਾਂਦੇ ਹਾਂ, ਠੀਕ ਹੈ, ਜਾਮ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ। ਮਿੰਟਾਂ ਸਕਿੰਟਾਂ 'ਚ ਹੀ ਕੰਮ ਆਰ ਪਾਰ ਹੋ ਜਾਂਦਾ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਆ ਗਿਆ ਆਪਣਾ ਹੁਣ ਗਰੇਵਾਲ ਚੌਕ। ਠੀਕ ਹੈ ਜੀ, ਇੱਥੇ ਤੁਸੀਂ ਮੋਟਰਸਾਈਕਲ ਵੇਚ ਸਕਦੇ ਹੋ, ਲੈ ਸਕਦੇ ਹੋ। ਇੱਥੇ ਮਾਰਕੀਟ ਤੁਹਾਨੂੰ ਸਾਰੇ ਮੋਟਰਸਾਈਕਲਾਂ ਦੀ ਮਿਲ ਜੂ। ਆਹ ਦੇਖੋ ਜੀ, ਇੱਥੋਂ ਤੁਸੀਂ ਨਾਭੇ ਨੂੰ ਵੀ ਜਾ ਸਕਦੇ ਹੋ, ਧੂਰੀ, ਨਾਭਾ, ਪਟਿਆਲਾ। ਜੇ ਧੂਰੀ ਨੂੰ ਜਾਣਾ ਤੁਸੀਂ ਸੱਜੇ ਹੱਥ ਲੈਣਾ, ਠੀਕ ਆ। ਇਹਨੂੰ ਕਹਿੰਦੇ ਨੇ ਗਰੇਵਾਲ ਚੌਂਕ। ਠੀਕ ਹੈ ਬਾਈ ਜੀ। ਦੇਖੋ ਨਜ਼ਾਰਾ ਫਿਰ ਮਲੇਰਕੋਟਲੇ ਦਾ ਬਾਈ। ਇਹ ਆ ਮਲੇਰਕੋਟਲਾ ਸ਼ਹਿਰ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗਰੇਵਾਲ ਚੌਂਕ ਦੇ ਵਿੱਚ। ਹੁਣ ਅਸੀਂ ਚੱਲੇ ਹਾਂ ਸੱਜੇ ਪਾਸੇ। ਆਹ ਆ ਗਿਆ ਹਸਪੀਟਲ ਅਲੀਮਾ ਦਾ। ਇੱਥੇ ਮੇਰੇ ਡੈਡੀ ਸੀਗੇ ਦਾਖਲ, ਚਲੋ ਉਹਨਾਂ ਦੀ ਡੈਥ ਹੋ ਗਈ ਜੀ। ਲਓ ਜੀ, ਆਹ ਆ ਗਿਆ ਸਾਹਮਣੇ ਗੁਰਦੁਆਰਾ ਆਹ ਦਾ ਨਾਰਾ। ਕਰੋ ਦਰਸ਼ਨ ਜੀ ਘਰ ਬੈਠ ਕੇ। ਠੀਕ ਹੈ, ਲਓ ਜੀ, ਆਹ ਦੇਖੋ। ਇਹ ਹੈ ਜੀ ਗੁਰਦੁਆਰਾ ਆਹ ਦਾ ਨਾਰਾ ਸਾਹਿਬ ਮਲੇਰਕੋਟਲਾ। ਠੀਕ ਹੈ ਜੀ, ਇੱਥੋਂ ਨਾਲ ਹੀ ਤੁਸੀਂ ਕਾਲਜ ਰੋਡ ਲੈਣਾ। ਠੀਕ ਹੈ, ਤੁਹਾਨੂੰ ਲੈ ਕੇ ਚੱਲਦੇ ਹਾਂ ਸਬਜ਼ੀ ਮੰਡੀ, ਦਿਖਾਉਂਦੇ ਹਾਂ ਤੁਹਾਨੂੰ ਸਭ ਤੋਂ ਮਸ਼ਹੂਰ ਸਬਜ਼ੀ ਮੰਡੀ ਮਲੇਰਕੋਟਲਾ ਦੀ। ਹਰ ਤਰ੍ਹਾਂ ਦਾ ਫਲ ਫਰੂਟ ਪਿਆ ਚੜ੍ਹਿਆ। ਠੀਕ ਹੈ ਜੀ, ਹੁਣ ਅਸੀਂ ਇੱਥੇ ਨਾਲ ਹੀ ਆ ਜਾਣਾ ਸਰਕਾਰੀ ਕਾਲਜ। ਵਿੱਚ ਦੀ ਬੰਦਾ ਥੋੜ੍ਹਾ ਰੇਸ ਦੇ ਦਿੰਦਾ। ਠੀਕ ਹੈ ਜੀ, ਆਹ ਨਾਲ ਹੀ ਸਰਕਾਰੀ ਕਾਲਜ ਆ, ਇਹਦੇ ਨਾਲ ਹੀ ਆਪਾਂ ਖੱਬੇ ਪਾਸੇ ਮੁੜਨਾ ਹੈਗਾ। ਠੀਕ ਆ। ਲਓ ਜੀ, ਤਾਜ ਤਾਂ ਨਹੀਂ ਆਇਆ? ਤਾਜ। ਇੱਥੇ ਬਾਈ ਜੀ ਤੁਸੀਂ ਗੋਲ ਗੱਪੇ, ਇੱਥੇ ਇੱਕ ਭੈਣ ਕੰਮ ਕਰਦੀ ਆ ਬਾਈ ਜੀ, ਦੇਖੋ ਗੋਲ ਗੱਪੇ ਦੀ ਰੇਹੜੀ ਲਾਉਂਦੀ ਆ। ਕੁੜੀਆਂ ਇੰਨੀਆਂ ਮਿਹਨਤੀ ਨੇ ਸਾਡੀਆਂ। ਠੀਕ ਹੈ, ਜ਼ਰੂਰ ਆ ਕੇ ਜਾਇਆ ਕਰੋ ਉਹਦੇ ਕੋਲ।
ਉਹ ਚਲੀ ਗਈ ਉਹ।
ਕਿਵੇਂ?
ਹੁਣ ਕਿੱਥੇ ਆ?
ਉਹ ਦੇਖ ਖੜੀ।
ਉਹ ਤਾਂ ਦੂਜੀ ਕੁੜੀ ਆ, ਅੰਮ੍ਰਿਤਸਰੀ
ਓਏ, ਉਹੀ ਆ।
ਅੰਮ੍ਰਿਤਸਰੀ ਕੁਲਚੇ ਖਾਣੇ ਮਜ਼ਾ ਆ ਯਾਰ।
ਹੈਂ?
ਅੰਮ੍ਰਿਤਸਰੀ ਕੁਲਚੇ ਖਾਣੇ ਆ।
ਆਉਂਦੇ ਖਾਵਾਂਗੇ।
ਕਿੰਨੀ ਬੜੀਆਂ ਨੇ।
ਹਾਂ। ਲਓ ਜੀ, ਸਬਜ਼ੀ ਮੰਡੀ ਹੋ ਗਈ ਸ਼ੁਰੂ, ਕਿਉਂਕਿ ਤੁਹਾਨੂੰ ਸਬਜ਼ੀ ਮੰਡੀ ਸ਼ੁਰੂ ਹੋਣ ਦਾ ਦੇਖਣੀ, ਸਬਜ਼ੀਆਂ ਸੁਬਜ਼ੀਆਂ ਸਾਰੀਆਂ ਮਿਲਣਗੀਆਂ। ਦੇਖੋ ਕਿੰਨੀਆਂ ਪਈਆਂ ਨੇ ਨਾ, ਆਹਾ ਹਾ ਹਾ, ਵਾਹ ਜੀ ਵਾਹ। ਇੱਥੋਂ ਸੱਜੇ ਹੱਥ ਤੁਸੀਂ ਗੌਰ ਨਾਲ ਲੈ ਲੈਣਾ, ਆਹ ਰੇਹੜੀ ਤੋਂ, ਠੀਕ ਆ, ਧਿਆਨ ਨਾਲ ਦੇਖੋ, ਇੱਥੋਂ ਧਿਆਨ ਨਾਲ ਲੈ ਕੇ ਸੱਜੇ ਹੱਥ ਦੇਖੋ, ਐਂਟਰੀ ਐਂ ਕਰਨੀ ਆ ਤੁਸੀਂ, ਠੀਕ ਆ। ਹਾਂਜੀ।
ਲਓ ਜੀ, ਤੁਸੀਂ ਸਬਜ਼ੀ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਜਿਹੜੀ ਮਰਜ਼ੀ ਸਬਜ਼ੀ ਖਰੀਦੋ। ਅਸੀਂ ਸਬਜ਼ੀ ਖਰੀਦ ਕੇ ਬਾਈ ਜੀ ਬਲੌਗ ਹੁਣ ਇੱਥੇ ਹੀ ਸਮਾਪਤ ਕਰਦੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਵੀਰੇ ਸ਼ੇਅਰ ਕਰ ਦਿਓ। ਧੰਨਵਾਦ।
ਉਹ ਚਲਾਈ ਆ।
ਹਾਂ, ਉੱਥੇ ਲਾਇਆ, ਇੱਥੇ ਹੀ ਲਾ ਦੇ ਇਹਦੇ ਮੂਹਰੇ ਤੇ। ਉਹ ਗਾਹਾਂ ਲਾ ਦੇ, ਇੱਥੇ ਕਿਹੜਾ ਜਾਮ ਆ ਕੋਈ।
ਅੱਜ ਤੋਂ ਲੈ ਲੈਣੇ, ਉਸ ਕੀ ਕੀ ਲੈਣਾ ਇੱਕ ਦਿਨ।
ਉਹ।